ਦੇਸ਼ ਭਰ 'ਚ ਟਰੱਕਾਂ ਤੇ ਕਈ ਥਾਵਾਂ ਤੇ ਤਾਂ ਬੱਸਾਂ ਦੀ ਵੀ ਹੜਤਾਲ ਹੈ, ਜਿਸ ਕਰਕੇ ਪੈਟਰੋਲ ਦੀ ਸਪਲਾਈ ਪ੍ਰਭਾਵਿਤ ਹੋਈ ਹੈ ਅਤੇ ਹੁਣ ਕਈ ਥਾਵਾਂ ਤੇ ਪੈਟਰੋਲ ਪੰਪਸ ਤੇ ਲਾਈਨਾਂ ਵੀ ਲੱਗੀਆਂ ਨੇ। ਪਰ ਇਹ ਸਭ ਹੋ ਕਿਉਂ ਰਿਹਾ ਹੈ? ਤਾਂ ਇਸ ਦੀ ਵਜ੍ਹਾ ਕੇਂਦਰ ਸਰਕਾਰ ਦਾ ਨਵਾਂ ਨੇਮ ਹਿੱਟ ਐਂਡ ਰਨ ਐਕਟ ਹੈ, ਜਿਸ ਦੇ ਖਿਲਾਫ ਦੇਸ਼ ਭਰ ਦੇ ਵਿੱਚ ਟਰੱਕ ਡਰਾਈਵਰਾਂ ਦੀ ਹੜਤਾਲ ਜਾਰੀ ਹੈ ਅਤੇ ਇਸੇ ਦਾ ਅਸਰ ਵੀ ਦੇਖਣ ਨੂੰ ਮਿਲ ਰਿਹਾ ਹੈ। ਹੜਤਾਲ ਦਾ ਅਸਰ ਪੈਟਰੋਲ ਪੰਪਸ ਤੇ ਪੈ ਰਿਹਾ ਹੈ। ਪੰਜਾਬ 'ਚ ਵੀ ਡਰਾਈਵਰਾਂ ਵੱਲੋਂ ਹੜਤਾਲ ਜਾਰੀ ਹੈ। ਪੰਜਾਬ ਦੇ ਕਈ ਹਿੱਸਿਆਂ 'ਚ ਪੈਟਰੋਲ ਪੰਪਸ ਤੇ ਪੈਟਰੋਲ ਖਤਮ ਹੋ ਗਿਆ। ਇਹੀ ਨਹੀਂ, ਕਈ ਪੰਪਸ ਤੇ ਤਾਂ ਡੀਜ਼ਲ ਵੀ ਖਤਮ ਹੋਣ ਦੀ ਜਾਣਕਾਰੀ ਹੈ। ਰੂਪਨਗਰ 'ਚ ਪੈਟਰੋਲ ਪੰਪ ਤੇ ਦੇਰ ਸ਼ਾਮ ਨੂੰ ਪੈਟਰੋਲ ਤੇ ਡੀਜ਼ਲ ਪਾਉਣ ਲਈ ਵਾਹਨਾਂ ਦੀਆਂ ਕਤਾਰਾਂ ਲੱਗਣੀਆਂ ਸ਼ੁਰੂ ਹੋ ਗਈਆਂ। ਅਜਿਹੀ ਹੀ ਸਥਿਤੀ ਪੰਜਾਬ ਦੇ ਕੁਝ ਹੋਰ ਇਲਾਕਿਆਂ 'ਚ ਵੀ ਦੇਖਣ ਨੂੰ ਮਿਲੀ। ਉਧਰ ਉੱਤਰ ਪ੍ਰਦੇਸ਼ ਤੇ ਰਾਜਸਥਾਨ 'ਚ ਤਾਂ ਬੱਸ ਡਰਾਈਵਰ ਵੀ ਹੜਤਾਲ ਤੇ ਨੇ। ਲੋਕ ਖੂਬ ਖੱਜਲ ਖੁਆਰ ਹੋ ਰਹੇ ਨੇ। ਹੁਣ ਇਹ ਵੀ ਜਾਣ ਲਓ ਕਿ ਆਖਿਰ ਕੀ ਹੈ ਹਿੱਟ ਐਂਡ ਰਨ ਐਕਟ, ਜਿਸ ਕਰਕੇ ਇੰਨਾ ਵਿਰੋਧ ਪ੍ਰਦਰਸ਼ਨ ਹੋ ਰਿਹਾ ਹੈ। ਤਾਂ Bharatiya Nyaya Sanhita ਦੋ ਹਜ਼ਾਰ ਤੇਈ ਦੇ ਵਿੱਚ ਸੋਧ ਤੋਂ ਬਾਅਦ ਹਿੱਟ ਐਂਡ ਰਨ ਕੇਸਾਂ ਦੇ ਵਿੱਚ ਦੋਸ਼ੀ ਡਰਾਈਵਰ ਤੇ ਸੱਤ ਲੱਖ ਰੁਪਏ ਤੱਕ ਦਾ ਜੁਰਮਾਨਾ ਅਤੇ ਦਸ ਸਾਲ ਤੱਕ ਦੀ ਕੈਦ ਦੀ ਵਿਵਸਥਾ ਕੀਤੀ ਗਈ ਹੈ। ਇਸੇ ਦੇ ਵਿਰੋਧ 'ਚ ਡਰਾਈਵਰ ਅਤੇ ਟਰਾਂਸਪੋਰਟਰਸ ਖੁੱਲ੍ਹ ਕੇ ਸਾਹਮਣੇ ਆ ਰਹੇ ਨੇ। ਟਰਾਂਸਪੋਰਟਰਸ ਦੇ ਮੁਤਾਬਿਕ ਦੁਰਘਟਨਾਵਾਂ ਜਾਣਬੁੱਝ ਕੇ ਨਹੀਂ ਕੀਤੀਆਂ ਜਾਂਦੀਆਂ। ਡਰਾਈਵਰ ਅਕਸਰ ਡਰਦੇ ਨੇ ਜੇਕਰ ਉਹ ਜ਼ਖਮੀ ਨੂੰ ਹਸਪਤਾਲ ਲਿਜਾਣ ਦੀ ਕੋਸ਼ਿਸ਼ ਕਰਦੇ ਨੇ, ਕਿਉਂਕਿ ਉਦੋਂ ਭੀੜ ਉਹਨਾਂ ਨੂੰ ਹਿੰਸਾ ਦਾ ਸ਼ਿਕਾਰ ਬਣਾ ਲੈਂਦੀ ਹੈ। ਇਸੇ ਲਈ ਇਸ ਨੂੰ ਰੱਦ ਕੀਤਾ ਜਾਣਾ ਚਾਹੀਦਾ ਹੈ। ਹੜਤਾਲ ਨੂੰ ਸਫਲ ਬਣਾਉਣ ਦੇ ਲਈ ਟਰਾਂਸਪੋਰਟਰਸ ਵੱਲੋਂ private bus operators, auto rickshaw ਸਮੇਤ ਕਈ ਹੋਰ ਜਥੇਬੰਦੀਆਂ ਨੂੰ ਨਾਲ ਜੋੜਨ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ।